ਸਾਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਸੀ ਕਿ ਗੋਰਾ ਸਿੰਘ ਮੱਤਾ ਜੋ ਨੇ, ਮਜ਼ਦੂਰ ਆਗੂ ਨੇ, ਮਨਰੇਗਾ ਯੂਨੀਅਨ ਚਲਾਉਂਦੇ ਨੇ ਤੇ ਯੂਨੀਅਨ ਵੱਲੋਂ ਇਹਨਾਂ ਨੇ ਧਰਨਾ ਦੇਣਾ ਸੀ ਤੀਹ ਤਰੀਕ ਨੂੰ ਮਨਰੇਗਾ ਦੇ ਕੰਮਾਂ ਨੂੰ ਲੈ ਕੇ। ਤਾਂ ਉਹਦੇ ਤੇ ਕਿਉਂਕਿ ਇਹਨਾਂ ਦੇ ਤੋਂ ਨਾਲ ਜਿਹੜੀ ਗੱਲਬਾਤ ਕੀਤੀ ਹੈ ਜਾਂ ਸੋਸ਼ਲ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਕਿ ਜਿਹੜਾ ਇੱਥੋਂ ਦਾ ਐਮਐਲਏ ਜੈਤੋ ਦਾ, ਜਿਹਦਾ ਦਿਮਾਗ ਬਹੁਤ ਜ਼ਿਆਦਾ ਚੱਕਿਆ ਹੋਇਆ ਆ, ਅਮੋਲਕ ਸਿੰਘ ਚੰਦਭਾਨ ਚ ਵੀ ਉਹਨੇ ਇਹ ਸਾਰਾ ਕੁਝ ਕਰਾਇਆ ਤੇ ਇੱਥੇ ਵੀ ਗੋਰੇ ਨਾਲ ਵੀ, ਉਹ ਇਹਦੇ ਤੇ ਬਹੁਤ ਲੱਗਦਾ, ਕਿਉਂਕਿ ਇਹ ਮਜ਼ਦੂਰਾਂ ਦੇ ਮਸਲਾ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦੀ ਵੀ ਜ਼ਿਆਦਤੀ ਦਾ ਹੋਵੇ, ਉਹਨੂੰ ਇਹ ਬਹੁਤ ਬਾਖੂਬੀ ਤਨਦੇਹੀ ਨਾਲ ਚੁੱਕਦੇ ਆ ਤੇ ਇਨਸਾਫ ਲੈਣ ਤੱਕ ਲੜਦੇ ਆ। ਤਾਂ ਉਹ ਜਿਹੜੀ ਰੜਕ ਉਹਦੇ ਅੰਦਰ ਸੀ, ਪੁਲਿਸ ਨੂੰ ਕਹਿ ਕੇ ਉਹਨਾਂ ਨੇ ਜੈਤੋ ਦਾ ਐਸਐਚਓ ਜਿਹੜਾ ਹੈ, ਜਿਹੜਾ ਰਕੇਸ਼ ਕੁਮਾਰ, ਜਿਹੜਾ ਹੁਣ ਚੰਦਭਾਨ ਵਾਲੇ ਮਾਮਲੇ 'ਚ ਵੀ ਦੋਸ਼ੀ ਬਣਦਾ ਆ, ਉਹਨਾਂ ਨੇ ਇਹਨੂੰ ਚੱਕ ਕੇ ਤੇ ਇਹਦੇ ਤੇ ਬਹੁਤ ਅਣਮਨੁੱਖੀ ਤਸ਼ੱਦਦ ਕੀਤਾ ਆ। ਕੇਸ ਸਿਰਫ ਸੱਤ ਇਕਵੰਜਾ ਦਾ, ਤੇ ਸੱਤ ਇਕਵੰਜਾ ਦਾ ਆਪਾਂ ਜਾਣਦੇ ਆ ਕਿ ਮਤਲਬ ਥਾਣੇ ਦੇ ਵਿੱਚ ਥਾਣੇ ਦੇ ਵਿੱਚ ਹੀ ਜ਼ਮਾਨਤ ਹੋ ਜਾਂਦੀ ਆ। ਉਹਦੇ ਲਈ ਇਹਨੂੰ ਇਕੱਤੀ ਤਰੀਕ ਨੂੰ ਚੁੱਕਿਆ, ਇਹਦੇ ਤੇ ਬਹੁਤ ਜ਼ਿਆਦਾ ਟੌਰਚਰ ਕਰਕੇ ਚਾਰ ਤਰੀਕ ਨੂੰ ਇਹਨੂੰ ਜ਼ਮਾਨਤ ਮਿਲਦੀ ਆ। ਤਾਂ ਉਹਦੇ ਸੰਬੰਧ 'ਚ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਆਏ ਆ, ਤਾਂ ਹੁਣ ਇਹਨਾਂ ਨਾਲ ਗੱਲਬਾਤ ਕੀਤੀ ਆ, ਤਾਂ ਲਾਜ਼ਮੀ ਤੌਰ ਤੇ ਇਸ ਮਾਮਲੇ ਨੂੰ ਚੁੱਕਾਂਗੇ। ਇਹਨਾਂ ਨੂੰ ਇਹ ਪੁੱਛਿਆ ਵੀ ਤੁਹਾਡਾ ਮੈਡੀਕਲ ਹੋਇਆ? ਇਸ ਮਾਮਲੇ ਨੂੰ ਕਾਨੂੰਨਨ ਤੌਰ ਤੇ ਵੀ ਲੜਾਂਗੇ ਕੋਰਟ 'ਚ, ਚਾਹੇ ਸਾਨੂੰ ਹਾਈ ਕੋਰਟ ਜਾਣਾ ਪਵੇ ਤੇ ਚਾਹੇ ਸਾਨੂੰ, ਕਿਉਂਕਿ ਇੱਕੀ ਵੀਹ ਤਰੀਕ ਦੀ ਇੱਕ ਇਹਨਾਂ ਨੇ ਜੈਤੋ ਇਕੱਠ ਰੱਖਿਆ, ਜਿਹਦੇ 'ਚ ਇਹਦੇ ਤੇ ਐਕਸ਼ਨ ਕਮੇਟੀ ਬਣਾ ਕੇ ਤੇ ਅਸੀਂ ਸਾਰੀ ਤਾਕਤ ਜਿੱਦਾਂ ਮਜ਼ਦੂਰਾਂ ਦੀ, ਚਾਹੇ ਉਹ ਪਿੰਡ ਦਾਨ ਸਿੰਘ ਵਾਲੇ ਇਕੱਠੇ ਹੋਏ, ਜਾਂ ਚੰਦਭਾਨ ਹੋਏ, ਜਾਂ ਹੋਰ ਵੀ ਮਸਲਿਆਂ ਤੇ ਅਸੀਂ ਦੇਖਦੇ ਹਾਂ ਇਕੱਠੇ ਹੁੰਦੇ ਆ ਲੋਕ। ਮਾਨਸਾ ਦੇ ਵਿੱਚ ਵੀ ਇਸੇ ਬੰਤ ਝੱਬਰ ਵਾਲੇ ਕੇਸ ਤੇ ਵੱਡੇ ਇਕੱਠ ਹੋਏ ਸੀ। ਇਕੱਠੇ ਹੋ ਕੇ ਹੀ ਲੜਿਆ ਜਾਂਦਾ, ਲੋਕਾਂ ਦੀ ਤਾਕਤ ਹੀ ਸਭ ਤੋਂ ਵੱਡੀ ਹੁੰਦੀ ਆ, ਤੇ ਉਦਾਂ ਦੀ ਇੱਕ ਤਾਕਤ ਬਣਾ ਕੇ ਤੇ ਇਹਦੇ ਤੇ ਲੜਾਂਗੇ। ਮੈਂ ਇਹਦੇ ਨਾਲ ਇਹ ਵੀ ਕਹਿਣਾ ਚਾਹੁੰਦੀ ਹਾਂ, ਦੁੱਖ ਇਸ ਗੱਲ ਦਾ ਆਉਂਦਾ ਆ ਕਿ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਤਾਂ ਜਿਹੜਾ ਕੁਛ ਉਹ ਕਰ ਰਹੇ ਨੇ ਮਜ਼ਦੂਰਾਂ ਦੇ ਨਾਲ, ਮਜ਼ਦੂਰ ਵਰਗ ਦੇ ਨਾਲ ਖਾਸ ਤੌਰ ਤੇ, ਧਰਨੇ ਤਾਂ ਕਿਸਾਨ ਵੀ ਰੋਜ਼ ਦਿੰਦੇ ਆ, ਸੜਕਾਂ ਵੀ ਰੋਕਦੇ ਆ, ਉਹਨਾਂ ਤੇ ਤਾਂ ਨਹੀਂ ਕਦੀ ਇਸ ਰੂਪ 'ਚ ਕੀਤਾ, ਕਿਉਂਕਿ ਮਜ਼ਦੂਰਾਂ ਨੂੰ ਕਮਜ਼ੋਰ ਧਿਰ ਸਮਝਦੇ ਇਹ ਸਾਰੇ।
ਜੀ ਜੀ।
ਤਾਂ ਜਿਹੜੀ ਵਿਰੋਧੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਹੋਣ ਜਾਂ ਹੋਰ ਹੋਵੇ, ਜਿਹੜੇ ਮਤਲਬ ਸੱਤਾ ਦੇ ਵਿੱਚ ਰਹੇ ਆ, ਜਿਨ੍ਹਾਂ ਸੱਤਾ ਦਾ ਆਨੰਦ ਪਾਇਆ ਮਾਣਿਆ ਹੈ, ਉਹਨਾਂ ਦੇ ਪਤਾ ਨਹੀਂ ਕੀ ਮੂੰਹ ਦੇ ਵਿੱਚ ਘੁੰਗਣੀਆਂ ਪੈ ਗਈਆਂ ਆ। ਕਿੰਨੇ ਵੱਡੇ ਤਸ਼ੱਦਦ ਦੇ ਕੇਸ ਹੋ ਰਹੇ ਨੇ ਪੰਜਾਬ ਦੇ ਵਿੱਚ, ਇੱਕ ਵਾਰੀ ਉਹਨਾਂ ਦੀ ਜ਼ੁਬਾਨ ਚੋਂ ਇਹ ਗੱਲ ਨਹੀਂ ਨਿਕਲੀ, ਵਿਰੋਧ ਉਹਨਾਂ ਨੇ ਨਹੀਂ ਕੀਤਾ। ਇਹ ਵੀ ਗੱਲ ਸਾਡੀ ਜਨਤਾ ਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ। ਤੇ ਅਸੀਂ ਵੀ ਮਜ਼ਦੂਰਾਂ ਦੀ ਜਮਾਤ ਦੀ ਜਿਹੜੀ ਸਾਡੀ ਵੱਡੀ ਗਿਣਤੀ ਬਣਦੀ ਆ, ਚਾਹੇ ਮਜ਼ਦੂਰਾਂ ਦਾ ਇਹ ਮਤਲਬ ਨਹੀਂ ਹੁੰਦਾ ਕਿ ਜਿਹੜਾ ਖੇਤ ਵਿੱਚ ਹੀ ਦਿਹਾੜੀ ਕਰਦਾ। ਸਾਡੇ ਵਿੱਚ ਛੋਟੀ ਕਿਸਾਨੀ ਆਉਂਦੀ ਹੈ, ਦੁਕਾਨਦਾਰ ਆਉਂਦੇ ਆ, ਛੋਟੇ ਮੁਲਾਜ਼ਮ ਆਉਂਦੇ ਆ, ਅੱਜ ਕੱਲ੍ਹ ਠੇਕੇ ਤੇ ਮੁਲਾਜ਼ਮ ਨੇ ਸਾਰੇ। ਅਸੀਂ ਸਾਰੇ ਇਕੱਠੇ ਇੱਕ ਤਾਕਤ ਬਣਾ ਕੇ ਤੇ ਇਹ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਜੀ ਧੰਨਵਾਦ। ਗੋਰਾ ਜੀ, ਅੱਜ ਤੁਹਾਡੇ ਘਰ ਆਗੂ ਪਹੁੰਚੇ ਨੇ, ਤੁਹਾਡੀ ਨਾਲ ਗੱਲਬਾਤ ਚੱਲੀ ਹੈ, ਕੀ ਵਿਸ਼ਵਾਸ ਦਵਾਇਆ ਤੁਹਾਨੂੰ ਜਦੋਂ ਤੁਹਾਡੇ ਤੇ ਅੱਤਿਆਚਾਰ ਹੋਇਆ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਇਨਸਾਫ ਲਈ ਤੁਹਾਡੇ ਨਾਲ ਇਹ ਲੋਕ ਜੁੜੇ ਹੈ, ਕੀ ਵਿਸ਼ਵਾਸ ਦਵਾਇਆ ਗਿਆ ਅੱਜ ਤੁਹਾਨੂੰ ਇਹਨਾਂ ਵੱਲੋਂ?
ਦੇਖੋ ਜੀ, ਲਗਾਤਾਰ ਜਦੋਂ ਇਹ ਹਿੰਸਾ ਮੇਰੇ ਤੇ ਜਿਹੜਾ ਤਸ਼ੱਦਦ ਹੋਇਆ, ਫਰੀਦਕੋਟ ਦੀ ਪੁਲਿਸ ਚਾਹੇ ਜੈਤੋ ਦੀ ਪੁਲਿਸ ਵੱਲੋਂ, ਮੌਕੇ ਦੇ ਐਮਐਲਏ ਵੱਲੋਂ, ਜਿਹੜਾ ਜੋ ਸਾਰਾ ਕੁਝ ਪਤਾ ਹੀ ਹੈ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ, ਆਗੂ ਸਾਹਿਬਾਨ ਆਏ ਆ ਦੂਰੋਂ ਚੱਲ ਕੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਵੀਹ ਤਰੀਕ ਨੂੰ ਵੱਡਾ ਜਿਹੜਾ ਐਕਸ਼ਨ ਹੈ ਉਹ ਲਿਖਣਾ ਹੈਗਾ, ਐਕਸ਼ਨ ਕਮੇਟੀ ਬਣਾਉਣੀ ਹੈਗੀ ਹੈ, ਤਾਂ ਅਸੀਂ ਇਹੀ ਕਵਾਂਗੇ ਵੀ ਜਿਹੜੇ ਵੱਖ-ਵੱਖ ਹੋਰ ਵੀ ਆਗੂ ਸਾਹਿਬਾਨ ਹੈ ਤੁਹਾਡੇ ਸੋਸ਼ਲ ਮੀਡੀਆ ਰਾਹੀਂ, ਜਿਨ੍ਹਾਂ ਨੇ ਇਹ ਵੀਡੀਓ ਮੇਰੀ ਦੇਖੀ ਹੈ, ਜੋ ਮੇਰੇ ਨਾਲ ਜ਼ਿਆਦਤੀ ਹੋਈ ਹੈ, ਵੱਧ ਚੜ੍ਹ ਕੇ ਮੇਰਾ ਸਾਥ ਦਿਓ ਤੇ ਇਹ ਜਿਹੜਾ ਮਾਮਲਾ ਇਹ ਸਾਰੇ ਏਕੇ ਦੇ ਨਾਲ ਇਹ ਲੜ ਕੇ ਤੇ ਇਹਦਾ ਜਵਾਬ ਦਈਏ। ਜੀ
ਪ੍ਰਧਾਨ ਜੀ, ਜਿਵੇਂ ਗੋਰਾ ਮੱਤਾ ਮਜ਼ਦੂਰਾਂ ਦੀ ਗੱਲ ਕਰਦਾ, ਲੜਦਾ ਲੜਾਈ, ਉਹਨਾਂ ਦੇ ਜਿਹੜੇ ਹੱਕ ਆ ਲੈ ਕੇ ਦਿੰਦਾ ਸਰਕਾਰ ਤੋਂ, ਜੇਕਰ ਇਹੋ ਜਿਹੇ ਆਗੂਆਂ ਤੇ ਜਿਹੜੇ ਪੁਲਿਸ ਦੇ ਅੱਤਿਆਚਾਰ ਹੋਣ ਲੱਗ ਪਏ, ਕੀ ਇਹ ਜਿਹੜਾ ਉਹਨਾਂ ਦਾ ਮਨੋਬਲ ਹੈ ਉਹ ਟੁੱਟ ਜੂਗਾ?
ਦੇਖੋ ਜੀ, ਜਿਹੜਾ ਸੱਚੇ ਦਿਲੋਂ ਮਜ਼ਦੂਰਾਂ ਦੀ ਗੱਲ ਕਰਦਾ ਉਹਦਾ ਕਦੇ ਵੀ ਮਨੋਬਲ ਨਹੀਂ ਟੁੱਟਦਾ ਹੁੰਦਾ, ਚਾਹੇ ਉਹਦੇ ਤੇ ਕਿੰਨੇ ਵੀ ਤਸ਼ੱਦਦ ਕਰ ਲੇ। ਇਹ ਕੋਈ ਨਵੀਂ ਗੱਲ ਨਹੀਂ ਹੈ। ਇੱਥੇ ਕੁੱਟਮਾਰ ਵੀ ਹੁੰਦੀ ਹੈ ਸੰਘਰਸ਼ ਆਗੂਆਂ ਤੇ, ਮਾਰਿਆ ਵੀ ਜਾਂਦਾ ਗੋਲੀਆਂ ਨਾਲ, ਪਰ ਇਹ ਲਹਿਰ ਆ ਜਿਹੜੀ ਇਹ ਰੁਕਦੀ ਨਹੀਂ। ਮੈਂ ਵਿਸ਼ਵਾਸ ਦਿਵਾਉਣਾ ਵੀ ਜਿਹੜੀ ਵੀਹ ਤਰੀਕ ਦੀ ਇਹਨਾਂ ਦੀ ਹੈਗੀ ਹੈ ਕਾਲ ਸੱਦਾ, ਉਹਦੇ ਵਿੱਚ ਅਸੀਂ ਜਥੇਬੰਦੀ ਵੱਲੋਂ ਸ਼ਮੂਲੀਅਤ ਕਰਾਂਗੇ ਤੇ ਜਦੋਂ ਵੀ ਸਾਨੂੰ ਇਹ ਬੁਲਾਇਆ ਕਰਨਗੇ ਤੇ ਅਸੀਂ ਆਇਆ ਕਰਾਂਗੇ। ਅਸੀਂ ਸੱਚੇ ਦਿਲੋਂ ਆਪਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਵੱਲੋਂ ਸੱਚੇ ਦਿਲੋਂ ਉਹਦੀ ਮਦਦ ਕਰਾਂਗੇ।
ਜਿਹੜਾ ਵੀਹ ਤਰੀਕ ਨੂੰ ਤੁਸੀਂ ਇੱਕ ਇਕੱਠ ਕਰਨ ਜਾ ਰਹੇ ਹੋ ਜੈਤੋ ਦੇ ਵਿੱਚ, ਕਿੱਡਾ ਕੁ ਵੱਡਾ ਇਕੱਠ ਹੋਊ ਤੁਹਾਡਾ?
ਨਹੀਂ ਦੇਖੋ ਜੀ, ਉੱਥੇ ਆਗਾਜ਼ ਕਰ ਰਹੇ ਹਾਂ, ਇਕੱਠ ਕਿੰਨਾ ਵੀ ਹੋ ਸਕਦਾ, ਜਿਵੇਂ ਜਿਵੇਂ ਪਤਾ ਲੱਗੂ ਵੀ ਉਹ ਤਾਂ ਇੱਕ ਸੰਘਰਸ਼ ਕਮੇਟੀ ਦਾ ਆਗਾਜ਼, ਸੰਘਰਸ਼ ਕਮੇਟੀ ਬਣਾਉਣੀ ਹੈ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਉਂਦੀਆਂ ਵਿੱਚ, ਕਿਹੜੇ ਸਮਾਜ ਸੇਵੀ ਆਉਂਦੇ ਆ, ਉਹ ਫਿਰ ਬਾਅਦ 'ਚ ਹੀ ਪਤਾ ਲੱਗੂ ਵੀ ਕਿਹਦੀ ਕਿੰਨੀ ਕਿੰਨੀ ਸ਼ਮੂਲੀਅਤ ਹੈ। ਅਸਲ ਦੇ ਵਿੱਚ ਜਿਹੜੇ ਆਗਾਜ਼ ਦੇ ਵਿੱਚ ਨਹੀਂ, ਜਦੋਂ ਕੋਈ ਖਾਸ ਮੇਨ ਕੋਈ ਧਰਨਾ ਵਗੈਰਾ ਜਾਂ ਕੋਈ ਰੈਲੀ, ਕੋਈ ਪ੍ਰਦਰਸ਼ਨ ਹੁੰਦਾ, ਉਸੇ ਉਹਦੇ ਵਿੱਚ ਹੀ ਦੇਖਿਆ ਜਾਂਦਾ ਹੁੰਦਾ। ਜਦੋਂ ਇੱਕ ਵਾਰੀ ਇਹ ਸ਼ੁਰੂਆਤ ਹੈ, ਜਿਹੜਾ ਵੀ ਲੀਡਰ ਹੈ ਕਿਸੇ ਜਥੇਬੰਦੀ ਦਾ, ਕੋਈ ਸਮਾਜ ਸੇਵੀ ਹੈ, ਉਹ ਸੰਘਰਸ਼ ਕਮੇਟੀ ਦੇ ਵਿੱਚ ਪਊਗਾ, ਫਿਰ ਉਹਦੀ ਦੇਖਾਂਗੇ ਵੀ ਇਹਦੀ ਕਿੰਨੀ ਕੁ ਤਾਕਤ ਹੈ, ਕੌਣ ਨਾਲ।
ਸਾਰੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਕੇ ਜਾਣੀ ਕਿ ਇੱਕ ਪਲੇਟਫਾਰਮ ਤੇ ਜੈਤੋ ਵੀਹ ਤਰੀਕ ਨੂੰ ਪਹੁੰਚ ਰਹੀਆਂ।
ਵੀਹ ਤਰੀਕ ਨੂੰ ਜੀ ਅਸੀਂ ਵੱਖ-ਵੱਖ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਹਾਂ ਕਿਸਾਨ ਆਗੂਆਂ ਨੂੰ, ਮਜ਼ਦੂਰ ਆਗੂਆਂ ਨੂੰ, ਛੋਟੇ ਸਨਅਤਕਾਰ, ਦੁਕਾਨਦਾਰ, ਵਪਾਰੀ, ਸਮਾਜ ਸੇਵੀ ਆਦਿ ਲੋਕਾਂ ਨੂੰ ਵੀ ਉਸ ਦਿਨ ਜਿਹੜਾ ਆਗਾਜ਼ ਹੋਣਾ ਕਮੇਟੀ ਦਾ, ਸੰਘਰਸ਼ ਕਮੇਟੀ ਦਾ ਆਗਾਜ਼ ਹੋਣਾ, ਉਸ ਤੋਂ ਬਾਅਦ ਹੀ ਜਿਹੜਾ ਆਉਣ ਵਾਲੀ ਜਿਹੜੀ ਤਿਆਰੀ ਆ ਉਹ ਵੱਡੇ ਰੂਪ ਚ ਪੂਰੇ ਪੰਜਾਬ ਲੈਵਲ ਦਾ ਇਕੱਠ ਕਰਕੇ ਮੂੰਹ ਤੋੜਵਾਂ ਜਵਾਬ ਦੇਵਾਂਗੇ ਜੀ।
ਕੀ ਇਹਨਾਂ ਲੋਕਾਂ ਨੂੰ, ਸਾਡੇ ਜਿਹੜੇ ਮਜ਼ਦੂਰ ਲੋਕ ਹੈ, ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ? ਜੇਕਰ ਉਹ ਇਕੱਠੇ ਨਹੀਂ ਹੁੰਦੇ ਤੇ ਜਿਵੇਂ ਕਹਿੰਦੇ ਹੁੰਦੇ ਕੱਲੇ ਕੱਲੇ ਨੂੰ ਲੋਕ ਵੀ ਕੁੱਟਣਗੇ, ਤੁਹਾਡੇ ਧਰਨਿਆਂ ਤੇ ਵੀ ਕਿਹਾ ਜਾਂਦਾ ਕੱਲੇ ਕੱਲੇ ਹੋ ਕੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਹਨਾ? ਜੇ ਕੱਲੇ ਅੱਡ ਰਹਿ ਗਏ, ਅੱਜ ਗੋਰੇ ਮੱਤੇ ਤੇ ਹੋਇਆ, ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦਾ, ਕੱਲ੍ਹ ਨੂੰ ਬਾਈ ਜੀ ਤੇ ਹੋ ਸਕਦਾ, ਕਿਸੇ ਹੋਰ ਤੇ ਹੋ ਸਕਦਾ। ਜੇਕਰ ਤੁਸੀਂ ਅੱਜ ਇਕੱਠੇ ਹੋਵੋਗੇ ਤੇ ਉਹਦੇ ਨਾਲ ਸਰਕਾਰਾਂ ਵੀ ਝੁਕਣਗੀਆਂ।
ਬਿਲਕੁਲ, ਇਕੱਠ ਲੋਹੇ ਦੀ ਲੱਠ ਜਦੋਂ ਹਾਕਮ ਧਿਰ ਦੇ ਜਾਂ ਦੁਸ਼ਮਣ ਦੇ ਪੈਂਦੀ ਆ ਤੇ ਉਹਨੂੰ ਦੌਰਾ ਪੈ ਜਾਂਦਾ। ਇਸ ਕਰਕੇ ਜਿਵੇਂ ਚੰਦਭਾਨ ਦੀ ਘਟਨਾ ਹੋਈ ਹੈ ਤੇ ਮਜ਼ਦੂਰ ਜਥੇਬੰਦੀਆਂ ਵੱਡੀ ਗਿਣਤੀ ਵਿੱਚ, ਬਹੁਤ ਗਿਣਤੀ ਵਿੱਚ ਇਕੱਠੀਆਂ ਹੋ ਕੇ ਇਨਸਾਫ ਲਿਆ। ਇਸੇ ਤਰ੍ਹਾਂ ਹੀ ਜਿਵੇਂ ਮੇਰੇ ਵਾਲਾ ਮਾਮਲਾ ਹੈਗਾ, ਹੋਰ ਬਹੁਤ ਸਾਰੇ ਪੁਰਾਣੇ ਇਤਿਹਾਸ ਫਰੋਲ ਲਓ ਤੁਸੀਂ, ਜਿਵੇਂ ਜਿਵੇਂ ਹੋਇਆ ਤੇ ਇਕੱਠੇ ਹੋ ਕੇ ਹੀ ਮਸਲਾ ਲੜਿਆ ਜਾਂਦਾ, ਇਕੱਲੇ ਇਕੱਲੇ ਜਿਹੜਾ ਮਸਲਾ ਨਹੀਂ ਲੜਿਆ ਜਾਂਦਾ। ਇਸ ਕਰਕੇ ਅਸੀਂ ਕੋਈ ਵੀ ਜਲਦਬਾਜ਼ੀ 'ਚ ਫੈਸਲਾ ਨਹੀਂ ਲੈਣਾ, ਨਾ ਲਵਾਂਗੇ। ਇਹ ਮਤਲਬ ਜਦੋਂ ਇਹ ਕਮੇਟੀ ਬਣੂਗੀ, ਸੰਘਰਸ਼ ਕਮੇਟੀ ਬਣੂਗੀ, ਉਹ ਹੀ ਫੈਸਲਾ ਕਰੂਗੀ ਜੀ।
ਜੀ, ਧੰਨਵਾਦ। ਵੀਹ ਤਰੀਕ ਨੂੰ ਇੱਕ ਜੈਤੋ ਮੰਡੀ ਦੇ ਵਿੱਚ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹੈ, ਜਿਸ ਇੱਕ ਨਵੀਂ ਕਮੇਟੀ ਦਾ ਆਗਾਜ਼ ਵੀ ਕੀਤਾ ਜਾਊਗਾ। ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਉਸ ਵਿੱਚ ਜਥੇਬੰਦੀਆਂ ਵੀ ਹੋਣਗੀਆਂ। ਹੋਰ ਤੁਹਾਡਾ ਕੀ ਵਿਚਾਰ ਹੈ ਭੈਣ ਜੀ ਇਸ ਬਾਰੇ ਕਹਿਣਾ?
ਮੈਂ ਤਾਂ ਬਸ ਸਿਰਫ ਇਹੀ ਗੱਲ ਕਹੂੰਗੀ, ਮੈਨੂੰ ਸੰਤ ਰਾਮਦਾਸ ਜੀ ਦੀ ਗੱਲ ਯਾਦ, ਉਹ ਕਵਿਤਾ ਯਾਦ, ਨਹੀਂ ਸੰਤ ਰਾਮ ਦੀ ਨਹੀਂ, ਮਹਿੰਦਰਪਾਲ ਭੱਠਲ ਦੀ ਸ਼ਾਇਦ, ਅਸੀਂ ਗੱਭਰੂ ਤੂਤ ਦੀ ਛਟੀ ਵਰਗੇ, ਜਿੰਨਾ ਛਾਂਗੋਗੇ ਓਨਾ ਹੀ ਫੈਲਰਾਂਗੇ। ਉਹ ਨੌਜਵਾਨ ਲੀਡਰਾਂ ਨੂੰ, ਇਹ ਮਜ਼ਦੂਰਾਂ ਦਾ ਲੀਡਰ ਨੌਜਵਾਨ ਆ, ਇਹਨੂੰ ਸ਼ਾਇਦ ਉਹ ਤਸ਼ੱਦਦ ਕਰਕੇ, ਅੱਤਿਆਚਾਰ ਕਰਕੇ ਆਵਾਜ਼ ਦਬਾਉਣੀ ਚਾਹੁੰਦੇ ਸੀ। ਇਹ ਆਵਾਜ਼ ਕਦੇ ਨਹੀਂ ਦਬੂਗੀ। ਜਿੰਨਾ ਤੁਸੀਂ ਤਸ਼ੱਦਦ ਕਰੋਗੇ ਓਨੇ ਹੀ ਅਸੀਂ ਜਿਹੜੀ ਸਾਡੀ ਲੋਕ ਤਾਕਤ ਆ ਇਹ ਵਧੂਗੀ।